ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਕਣਕ ਦੀ ਬਿਜਾਈ ਦੇ ਸਮੇਂ ਬਾਰੇ ਵੀ ਆਪਾਂ ਨੇ ਕਣਕ ਦੀ ਬਿਜਾਈ ਹੈ ਜਿਹੜੀ ਉਹ ਕਦੋਂ ਤੋਂ ਸਟਾਰਟ ਕਰਨੀ ਹੈਗੀ। ਜਿਹੜੀ 1 ਨੰਬਰ ਤੋਂ ਪਹਿਲਾਂ ਆਪਾਂ ਨੇ ਉਰੇ ਕਣਕ ਦੀ ਬਿਜਾਈ ਸਟਾਰਟ ਨਹੀਂ ਕਰਨੀ। ਵੀ ਇਹਦਾ ਕੀ ਕਾਰਨ ਹੈਗਾ? ਜਿਹੜਾ ਆਪਾਂ ਅਗੇਤੀ ਹੈ ਜਿਹੜੀ ਕਣਕ ਦੀ ਬਿਜਾਈ ਕਰਦੇ ਹਾਂ, ਜਿਹੜੇ ਮਤਲਬ ਕਿ ਅਕਤੂਬਰ ਦੇ ਵਿੱਚ ਬਿਜਾਈ ਕਰਨ ਆਪਣੇ farmer ਕਰਨ ਲੱਗ ਰਹੇ ਨੇ, ਮੰਨ ਲਓ 10 ਅਕਤੂਬਰ ਨੂੰ ਬਿਜਾਈ ਸਟਾਰਟ ਕਰ ਰੱਖੀ ਹੈਗੀ। ਇਹਦੇ ਉੱਪਰ ਕੀ ਹੈਗਾ, ਉਸ ਕਣਕ ਦੇ ਉੱਤੇ ਆਪਾਂ ਨੂੰ ਜਿਹੜਾ ਹਾਈ ਟੈਂਪਰੇਚਰ ਹੈਗਾ ਉਹਦਾ ਪ੍ਰਭਾਵ ਦੇਖਣ ਨੂੰ ਮਿਲਦਾ ਹੈਗਾ। ਜਿਹੜੀ ਆਪਾਂ ਅਗੇਤੇ ਦੇ ਵਿੱਚ ਕਣਕ ਦੀ ਬਿਜਾਈ ਕਰ ਦਿਆਂਗੇ, ਉਹ ਕਣਕ ਹੈ ਜਿਹੜੀ ਉਹ ਡੰਡੀ ਚੜ੍ਹਨਾ ਸਟਾਰਟ ਕਰ ਦਿੰਦੀ ਹੈਗੀ। ਜਿਵੇਂ ਆਪਾਂ ਮੰਨ ਲਓ ਫਸਲ ਦੇ ਵਿੱਚ ਆਪਾਂ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇੱਕ ਵੈਜੀਟੇਟਿਵ ਗਰੋਥ ਹੁੰਦੀ ਹੈ, ਇੱਕ ਰੀਪਰੋਡਕਟਿਵ ਗਰੋਥ ਹੁੰਦੀ ਹੈਗੀ। ਜੇ ਉਹਦੇ ਉੱਪਰ ਮੰਨ ਲਓ ਜ਼ਿਆਦਾ ਤਾਪਮਾਨ ਦਾ ਪ੍ਰਭਾਵ ਪੈਂਦਾ ਗਾ, ਤਾਂ ਫਸਲ ਹੈ ਜਿਹੜੀ ਉਹ ਵੈਜੀਟੇਟਿਵ ਗਰੋਥ ਨੂੰ ਛੱਡ ਕੇ ਰੀਪਰੋਡਕਟਿਵ ਗਰੋਥ ਵੱਲ ਨੂੰ ਜਾਣਾ ਸਟਾਰਟ ਕਰ ਦਿੰਦੀ ਹੈਗੀ, ਜਦੋਂ ਉਹ ਮਤਲਬ ਉਹਦੇ ਤਾਪਮਾਨ ਜਿਹੜਾ ਜ਼ਿਆਦਾ ਹੁੰਦਾ ਗਾ। ਉਹਦੇ ਵਿੱਚ ਫਸਲ ਹੈ ਜਿਹੜੀ ਡੰਡੀ ਚੜ੍ਹਨਾ ਸਟਾਰਟ ਕਰ ਦਿੰਦੀ ਹੈ ਤੇ ਫਸਲ ਆਪਦਾ ਕੱਦ ਵਧਾਉਣਾ ਸਟਾਰਟ ਕਰ ਦਿੰਦੀ ਹੈਗੀ ਹਾਈ ਟੈਂਪਰੇਚਰ ਦੇ ਕਾਰਨ। ਤੇ ਵਿੱਚ ਵਿੱਚ ਦੀ ਕਿਤੇ ਕਿਤੇ ਤਾਂ ਛੋਟੀਆਂ ਛੋਟੀਆਂ ਬੱਲੀਆਂ ਵੀ ਨਿਕਲ ਆਉਂਦੀਆਂ ਨੇਗੀਆਂ। ਕਈ ਵਾਰ ਆਪਾਂ ਐਂਡ ਤੇ ਦੇਖਦੇ ਨਹੀਂ ਹੈਗੇ, ਜਦੋਂ ਕਣਕ ਮੰਨ ਲਓ ਹਰੀ ਹੋ ਜਾਂਦੀ ਹੈਗੀ ਅਪ੍ਰੈਲ ਦੇ ਵਿੱਚ, ਜਦੋਂ ਆਪਾਂ ਅਗਲੀ ਫਸਲ ਬੀਜਦੇ ਹਾਂ ਤਾਂ ਉਹ ਛੋਟੇ ਛੋਟੇ ਇੱਕ ਗਿੱਠ ਦੀ ਉਹ ਬੱਲੀਆਂ ਕੱਢ ਜਾਂਦੀ ਹੈਗੀ। ਉਹ ਹਾਈ ਟੈਂਪਰੇਚਰ ਦੇ ਕਾਰਨ ਹੁੰਦਾ ਹੈਗਾ। ਇਹ ਹੁਣ ਆਪਾਂ ਉਰੇ ਤੁਹਾਨੂੰ 1 ਨੰਬਰ ਤੋਂ ਪਹਿਲਾਂ ਕਿਉਂ ਨਹੀਂ ਕਹਿ ਰਹੇ ਹੈਗੇ ਵੀ ਇਹਦੀ ਬਿਜਾਈ ਤੁਸੀਂ ਕਰਨੀ ਨਹੀਂ ਗੀ? ਕਿਉਂਕਿ ਜਦੋਂ ਆਪਾਂ 1 ਨੰਬਰ ਤੋਂ 10 ਨੰਬਰ ਦੇ ਵਿੱਚ ਇਹਦਾ ਜਿਹੜਾ ਬੈਸਟ ਟਾਈਮ ਹੈਗਾ, ਜਦੋਂ ਆਪਾਂ ਇਹਨੂੰ ਪਹਿਲਾ ਪਾਣੀ ਲਾਵਾਂਗੇ, ਉਸ ਤੋਂ ਬਾਅਦ ਮੰਨ ਲਓ ਦਸੰਬਰ ਦੇ ਸਟਾਰਟਿੰਗ ਦੇ ਵਿੱਚ ਪਹਿਲਾ ਪਾਣੀ ਲਾਵਾਂਗੇ, 25-30 ਦਿਨਾਂ ਬਾਅਦ ਜਦੋਂ ਆਪਾਂ ਪਹਿਲਾ ਪਾਣੀ ਲਾਉਂਦੇ ਹੈਗੇ, ਤਾਂ ਜਦੋਂ ਆਪਾਂ ਇਹਨੂੰ ਪਹਿਲਾ ਪਾਣੀ ਲਾਤਾ, ਤਾਂ ਜਦੋਂ ਪਹਿਲਾ ਪਾਣੀ ਲਾਵਾਂਗੇ, ਕਣਕ ਦਾ ਜਿਹੜਾ ਕੱਦ ਆ ਉਹ ਪਾਣੀ ਲਾਉਣ ਸਾਰ ਉੱਥੇ ਰੁਕ ਜਾਂਦਾ ਹੈਗਾ, ਜਿਹੜੀ ਉਹਦੀ ਹਾਈਟ ਆ ਉਹ ਵਧਣੋਂ ਰੁਕ ਜਾਂਦੀ ਹੈਗੀ ਕੁਝ ਸਮੇਂ ਵਾਸਤੇ। ਜਦੋਂ ਉਹਦੀ ਹਾਈਟ ਵਧਣੋਂ ਰੁਕ ਜਾਂਦੀ ਹੈਗੀ, ਤਾਂ ਉਸ ਤੋਂ ਬਾਅਦ ਜਿਹੜੀ 10 ਤੋਂ 15 ਦਸੰਬਰ ਤੋਂ ਬਾਅਦ ਹੈ ਜਿਹੜੀ ਫੁੱਲ ਠੰਡ ਪੈਣੀ ਸਟਾਰਟ ਹੋ ਜਾਂਦੀ ਹੈਗੀ। 10 ਤੋਂ 15 ਦਸੰਬਰ ਤੋਂ ਬਾਅਦ ਜਦੋਂ ਠੰਡ ਪੈਣੀ ਸਟਾਰਟ ਹੋ ਜਾਂਦੀ ਹੈਗੀ, ਤਾਂ ਜਿਹੜੀ ਉਹ ਠੰਡ ਹੈਗੀ ਉਹ ਉਸ ਫਸਲ ਦੀ ਜਿਹੜੀ ਗਰੋਥ ਹੈਗੀ, ਮੰਨ ਲਓ ਉਹਦੀ ਹਾਈਟ ਵਧਣ ਨੂੰ ਉਹ ਠੰਡ ਹੈ ਜਿਹੜੀ ਪ੍ਰੈਸ ਕਰ ਦਿੰਦੀ ਹੈਗੀ, ਉਹਦੀ ਹਾਈਟ ਨੂੰ ਵਧਣ ਨਹੀਂ ਦਿੰਦੀ। ਇਸ ਕਰਕੇ ਫਿਰ ਜਿਹੜੀ ਆਪਣੀ ਕਣਕ ਹੈਗੀ ਉਹ ਥੱਲੋਂ ਫਟਾ ਕਰਨਾ ਸਟਾਰਟ ਕਰ ਦਿੰਦੀ ਹੈਗੀ। ਜਦੋਂ ਕਿ ਉਹਦੇ ਉੱਪਰ ਜਦੋਂ ਠੰਡ ਨਹੀਂ ਪੈਂਦੀ, ਹਾਈ ਟੈਂਪਰੇਚਰ ਰਹਿੰਦਾ ਗਾ, ਤਾਂ ਕਣਕ ਹੈ ਜਿਹੜੀ ਲੰਬੀ ਲੰਬੀ ਵੱਧਦੀ ਜਾਂਦੀ ਹੈਗੀ। ਇਸ ਕਰਕੇ ਆਪਾਂ ਨੇ ਜਿਹੜੀ ਇਹਦੀ ਬਿਜਾਈ ਹੈਗੀ ਉਹ 1 ਨੰਬਰ ਤੋਂ ਪਹਿਲਾਂ ਨਹੀਂ ਕਰਨੀ ਹੈਗੀ।
ਕਿਉਂਕਿ ਜਦੋਂ ਆਪਾਂ ਜ਼ਿਆਦਾ ਅਗੇਤੀ ਬਿਜਾਈ ਕਰ ਦਿੰਦੇ ਹੈਗੇ, ਤਾਂ ਜਿਹੜਾ ਉਹ ਦੂਸਰਾ ਪਾਣੀ ਹੈ, ਕਣਕ ਉਹ ਵੀ ਬਹੁਤ ਛੇਤੀ ਭਾਲਦੀ ਹੈਗੀ। ਕਿਉਂਕਿ ਕੁਝ farmer ਨੂੰ ਫਿਰ ਬਾਅਦ ਦੇ ਵਿੱਚ ਕਿਹਾ ਜਾਂਦਾ ਹੈਗਾ ਵੀ ਇਹਦੀ ਹਾਈਟ ਵੱਧਦੀ ਜਾ ਰਹੀ ਹੈ, ਤੁਸੀਂ ਇਹਨੂੰ ਪਾਣੀ ਲਾਓ, ਪਾਣੀ ਲਾਉਣ ਨਾਲ ਇਹਦੀ ਹਾਈਟ ਹੈ ਜਿਹੜੀ ਰੁਕ ਜੂਗੀ। ਵੀ ਮਾੜੇ ਪ੍ਰਭਾਵ, ਤਾਪਮਾਨ ਦੇ ਮਾੜੇ ਪ੍ਰਭਾਵ ਤੋਂ ਬਚਣ ਵਾਸਤੇ ਵੀ ਇਹਨੂੰ ਪਾਣੀ ਲਾਓ। ਜਦੋਂ ਆਪਾਂ ਉਹਨੂੰ ਮੰਨ ਲਓ ਦੁਬਾਰਾ ਫੇਰ ਪਾਣੀ ਲਾਉਣੇ ਹੈਗੇ, ਤਾਂ ਗਿੱਲ ਉਹਦੇ ਵਿੱਚ ਪਹਿਲਾਂ ਹੁੰਦੀ ਹੈਗੀ। ਜਦੋਂ ਦੁਬਾਰੇ ਪਾਣੀ ਲਾਉਣੇ ਹੈਗੇ, ਤਾਂ ਜਿਹੜੀਆਂ ਉਹਦੀਆਂ ਜੜ੍ਹਾਂ ਦਾ ਵਿਕਾਸ ਹੈਗਾ ਉਹ ਜ਼ਿਆਦਾ ਨਹੀਂ ਹੋ ਪਾਉਂਦਾ ਹੈਗਾ। ਕਿਉਂਕਿ ਜੜ੍ਹਾਂ ਦਾ ਵਿਕਾਸ ਇਸ ਤਰ੍ਹਾਂ ਦਾ, ਜਿਵੇਂ ਹੁਣ ਆਪਾਂ ਨੇ ਪਹਿਲਾਂ ਪਾਣੀ ਲਾਤਾ, ਉਹਦੇ ਵਿੱਚ ਥੋੜ੍ਹੀ ਜਿਹੀ ਸੁੱਕਾ, ਮੰਨ ਲਓ ਸੁੱਕਾ ਰਹਿਣ ਲੱਗ ਗਿਆ ਵਾਹਣ, ਸੁੱਕਾ ਰਹਿਣ ਲੱਗ ਗਿਆ। ਜਦੋਂ ਵਾਹਣ ਸੁੱਕਣ ਲੱਗ ਜਾਂਦਾ ਹੈਗਾ, ਉਸ ਸਮੇਂ ਜੜ੍ਹਾਂ ਦਾ ਵਿਕਾਸ ਬਹੁਤ ਤੇਜ਼ੀ ਨਾਲ ਹੁੰਦਾ ਹੈਗਾ, ਜਦੋਂ ਵਾਹਣ ਗਿੱਲੇ ਤੋਂ ਸੁੱਕਣਾ ਸਟਾਰਟ ਹੋ ਜਾਂਦਾ ਹੈ। ਕਿਉਂਕਿ ਜਿਹੜੀ ਨਮੀ ਦੀ ਮਾਤਰਾ ਹੈਗੀ ਉਹ ਜ਼ਮੀਨ ਦੇ ਵਿੱਚ ਥੱਲੇ ਥੱਲੇ ਨੂੰ ਜਾਂਦੀ ਹੈਗੀ, ਤਾਂ ਜਿਹੜੀਆਂ ਜੜ੍ਹਾਂ ਨੇਗੀਆਂ ਉਹ ਮੰਨ ਲਓ ਨਮੀ ਵੱਲ ਨੂੰ ਆਕਰਸ਼ਿਤ ਹੁੰਦੀਆਂ ਨੇਗੀਆਂ। ਇਸ ਕਰਕੇ ਉਹਨਾਂ ਦਾ ਜੜ੍ਹਾਂ ਦਾ ਵਿਕਾਸ ਹੈ ਜਿਹੜਾ ਜ਼ਿਆਦਾ ਹੁੰਦਾ ਹੈਗਾ। ਜਦੋਂ ਉਹਦੇ ਲਵੀ, ਮੰਨ ਲਓ ਬੂਟੇ ਦੇ ਲਵੇ ਹੀ ਨਮੀ ਰਹੀ, ਤਾਂ ਉਹ ਇੰਨੀਆਂ ਜੜ੍ਹਾਂ ਦਾ ਵਿਕਾਸ ਨਹੀਂ ਕਰਦਾ। ਜਦੋਂ ਉਹਨੂੰ ਨਮੀ ਨੂੰ ਲੈਣ ਵਾਸਤੇ ਉਹਦੀਆਂ ਜੜ੍ਹਾਂ ਆਪਦੀਆਂ ਜੜ੍ਹਾਂ ਦਾ ਵਿਕਾਸ ਕਰਦਾ ਦੂਰੋਂ ਨਮੀ ਨੂੰ ਖਿੱਚਣ ਵਾਸਤੇ। ਇਸ ਤਰੀਕੇ ਨਾਲ ਜੜ੍ਹਾਂ ਦਾ ਵਿਕਾਸ ਜ਼ਿਆਦਾ ਹੁੰਦਾ ਹੈਗਾ। ਜਦੋਂ ਉਹਨੂੰ ਆਪਾਂ ਦੂਜਾ ਪਾਣੀ ਛੇਤੀ ਲਾਵਾਂਗੇ, ਤਾਂ ਕਣਕ ਦੀਆਂ ਜਿਹੜੀਆਂ ਜੜ੍ਹਾਂ ਦਾ ਵਿਕਾਸ ਆ ਉਹ ਘੱਟ ਹੋਊਗਾ। ਇਸ ਕਰਕੇ ਆਪਾਂ ਨੇ ਦੂਸਰਾ ਪਾਣੀ ਹੈ ਜਿਹੜਾ ਉਹ ਜ਼ਿਆਦਾਤਰ ਪਹਿਲੇ ਪਾਣੀ ਤੋਂ ਡੇਢ ਮਹੀਨਾ ਬਾਅਦ, ਮੰਨ ਲਓ ਕਈ ਵਾਰ ਵਿੱਚ ਦੀ ਬਾਰਿਸ਼ਾਂ ਆ ਜਾਂਦੀਆਂ ਨੇ, ਉਹਦੇ ਹਿਸਾਬ ਨਾਲ ਜਦੋਂ ਆਪਾਂ ਨੂੰ ਉਹਨੂੰ ਲੰਬਾ ਲੈ ਜਦੋਂ, ਕਿਉਂਕਿ ਆਪਾਂ ਇਹਨੂੰ ਨਵੰਬਰ ਤੋਂ ਬਾਅਦ ਇਹਦੀ ਬਿਜਾਈ ਕਰਾਂਗੇ ਨਾ, ਤਾਂ ਦੂਜਾ ਪਾਣੀ ਛੇਤੀ ਨਹੀਂ ਲਾਉਣਾ ਪੈਂਦਾ ਹੈਗਾ ਆਪਾਂ ਨੂੰ। ਕਿਉਂਕਿ ਪਹਿਲੇ ਪਾਣੀ ਤੋਂ ਬਾਅਦ ਫਿਰ ਨਾਲ ਦੀ ਨਾਲ ਆ ਜਿਹੜੀ ਉਹ ਠੰਡ ਪੈਣੀ ਸਟਾਰਟ ਹੋ ਜਾਂਦੀ ਹੈ। ਜਦੋਂ ਮੰਨ ਲਓ ਧੁੱਪਾਂ ਨਿਕਲਣੀਆਂ ਲਗਭਗ ਬੰਦ ਹੋ ਜਾਂਦੀਆਂ ਨੇਗੀਆਂ 15 ਦਸੰਬਰ ਤੋਂ ਬਾਅਦ। ਇਸ ਕਰਕੇ ਜਿਹੜੀ ਉਹ ਫਸਲ ਦੇ ਵਿੱਚੋਂ ਨਮੀ ਉੱਡਦੀ ਨਹੀਂ ਹੈਗੀ। ਲਗਭਗ ਡੇਢ ਮਹੀਨਾ ਜਿਹੜੀ ਜ਼ਿਆਦਾਤਰ ਪਾਣੀ ਲਾਉਣ ਦੀ ਲੋੜ ਨਹੀਂ ਹੈਗੀ। ਦੂਸਰਾ ਪਾਣੀ ਆਪਾਂ ਨੇ ਛੇਤੀ ਨਹੀਂ ਲਾਉਣਾ ਹੈਗਾ ਫਸਲ ਨੂੰ, ਕਿਉਂਕਿ ਫਸਲ ਦੇ ਵਿੱਚ ਬਸ ਜ਼ਮੀਨ ਦੇ ਵਿੱਚ ਨਮੀ ਹੋਵੇ, ਨਮੀ ਬਣੀ ਰਹੂਗੀ, ਕਿਉਂਕਿ ਧੁੱਪਾਂ ਤਾਂ ਨਿਕਲਦੀਆਂ ਨਹੀਂ ਹੈਗੀਆਂ, ਨਮੀ ਕਿਧਰੋਂ ਜਾਂਦੀ ਨਹੀਂ ਹੈਗੀ ਫਸਲ ਦੇ ਵਿੱਚੋਂ। ਇਸ ਕਰਕੇ ਆਪਾਂ ਨੇ ਜਦੋਂ ਇਹਨੂੰ ਅਗੇਤੀ ਬਿਜਾਈ ਕਰਾਂਗੇ, ਤਾਂ ਆਪਾਂ ਨੂੰ ਦੂਸਰਾ ਪਾਣੀ ਵੀ ਛੇਤੀ ਲਾਉਣਾ ਪਊਗਾ। ਜਦੋਂ ਆਪਾਂ ਦੂਸਰਾ ਪਾਣੀ ਉਹਨੂੰ ਛੇਤੀ ਲਾਵਾਂਗੇ, ਤਾਂ ਉਹਦੇ ਵਿੱਚ ਆਪਣਾ ਨੁਕਸਾਨ ਹੈਗਾ, ਕਿਉਂਕਿ ਜਦੋਂ ਫਸਲ ਦੇ ਵਿੱਚ ਨਮੀ ਬਣੀ ਰਹੂਗੀ, ਪਰ ਮੰਨ ਲਾ ਜ਼ਿਆਦਾ ਪਾਣੀ ਆਊਗਾ, ਤਾਂ ਜਦੋਂ ਨਮੀ ਜ਼ਮੀਨ ਦੇ ਵਿੱਚ ਥੱਲੇ ਥੱਲੇ ਨੂੰ ਜਾਂਦੀ ਜਾਊਗੀ ਜਿਹੜੀ ਨਮੀ ਹੈਗੀ, ਤਾਂ ਉਹਦੀਆਂ ਜੜ੍ਹਾਂ ਦਾ ਵਿਕਾਸ ਵਧੀਆ ਹੋਊਗਾ। ਜਦੋਂ ਆਪਾਂ ਉਹਨੂੰ ਮੰਨ ਲਓ ਛੇਤੀ ਪਾਣੀ ਲੱਗੂਗਾ ਦੂਸਰਾ ਵੀ, ਤਾਂ ਉਹਦੀਆਂ ਜੜ੍ਹਾਂ ਦਾ ਵਿਕਾਸ ਇੰਨਾ ਜ਼ਿਆਦਾ ਨਹੀਂ ਹੋਊਗਾ। ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀਗੀ। ਜੇ ਵੀਡੀਓ ਵਧੀਆ ਲੱਗੇਗੀ ਤਾਂ ਇਹਨੂੰ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।